ਪਿਆਰੇ ਦੋਸਤੋ, G Asia worldwide YouTube channel ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪਿਛਲੇ ਸਾਲ ਦੀਵਾਲੀ ਦੇ ਮੌਕੇ ਤੇ ਤੇ ਉਸ ਤੋਂ ਪਹਿਲਾਂ ਵੀ ਦੁਸ਼ਹਿਰੇ ਦੇ ਮੌਕੇ ਤੇ ਆਪਾਂ ਨੇ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਤੇ ਉਹ ਵੀਡੀਓਜ਼ ਨੂੰ ਪਿਆਰ ਵੀ ਤੁਸੀਂ ਬਹੁਤ ਦਿੱਤਾ, ਤੇ ਇਹਨਾਂ ਵੀਡੀਓਜ਼ ਦੇ ਵਿੱਚ ਇੱਕ ਸਭ ਤੋਂ ਹਿੱਟ ਜਿਹੜੀ ਵੀਡੀਓ ਸੀ ਆਪਣੀ jassi fireworks ਵਾਲਿਆਂ ਦੀ, ਹੈ ਨਾ? Jassi fireworks ਇੱਥੇ Kurali ਦਾ ਜਿਹੜਾ ਸਭ ਤੋਂ ਮਸ਼ਹੂਰ ਨਾਮ ਹੈ। ਪਹਿਲਾਂ ਤੁਹਾਨੂੰ ਦੱਸ ਦਈਏ ਦੋਸਤੋ ਕਿ G Asia Worldwide ਤੇ ਤੁਸੀਂ ਘੱਟੋ ਘੱਟ 20-25 ਵੀਡੀਓ ਜਿਹੜੀਆਂ ਪਟਾਕਿਆਂ ਦੀਆਂ ਦੇਖੀਆਂ, ਤੇ ਇਹਦੇ ਵਿੱਚ ਤੁਹਾਡੀ ਇੱਕ ਸ਼ਿਕਾਇਤ ਸੀਗੀ ਕਿ ਤੁਸੀਂ ਸਾਨੂੰ jassi fireworks ਦੀ ਜਿਹੜੀ ਵੀਡੀਓ ਹੈ ਉਹ ਸਭ ਤੋਂ ਪਹਿਲਾਂ ਦਿਖਾਓ ਕਿ ਉੱਥੇ ਠੀਕ ਹੈ, ਰੇਟਸ ਵਗੈਰਾ ਵੀ ਠੀਕ ਹੈ, ਜੋ ਉਹਨਾਂ ਨੇ ਵੀਡੀਓਜ਼ ਦੇ ਵਿੱਚ ਬੋਲਿਆ ਉਹ ਵੀ ਸੱਚ ਹੈ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਹੁਣ Kurali ਤੋਂ ਸਾਰੇ ਹੀ ਲੋਕ ਪਟਾਕੇ ਖਰੀਦਣ Kurali ਆਉਂਦੇ ਆ, ਬੜੀ ਦੂਰੋਂ ਦੂਰੋਂ ਐਕਟਰ ਸਿੰਗਰ ਵੀ ਬਹੁਤ ਸਾਰੇ ਇੱਥੇ ਆਉਂਦੇ ਆ। ਆਓ ਆਪਾਂ ਮਿਲਦੇ ਹਾਂ jassi fireworks ਤੇ ਆਪਾਂ ਨੂੰ ਕੌਣ ਮਿਲਿਆ ਦੇਖਦੇ ਹਾਂ। ਕੀ ਹਾਲ ਹੈ ਭਾਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਭਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। G Asia worldwide YouTube channel ਤੇ ਤੁਹਾਡਾ ਸਵਾਗਤ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਨ ਹੈ ਜੀ।
ਅਮਨ ਜੀ।
ਹਾਂਜੀ
ਅਮਨ ਜੀ, ਜਿਸ ਤਰ੍ਹਾਂ ਕਿ jassi fireworks ਸਭ ਤੋਂ ਮਸ਼ਹੂਰ ਨਾਮ ਹੈ ਇਹ Kurali ਦਾ, ਇਹਦਾ ਕਾਰਨ ਕੀ ਹੈ?
ਹਾਂਜੀ ਹਾਂਜੀ। ਇਹਦਾ ਕਾਰਨ ਹੈ ਕਿ ਅਸੀਂ ਸਾਰੀ ਆਲ ਹਿਮਾਚਲ Punjab ਅਸੀਂ ਡਿਸਟ੍ਰੀਬਿਊਟਰਸ਼ਿਪ ਲਿਆ ਹੋਇਆ ਜੀ। ਅਸੀਂ ਸਾਰੇ ਸਪਲਾਈ ਕਰਦੇ ਹਾਂ ਔਰ ਸਾਡੇ ਰੇਟ ਬਹੁਤ ਜੈਨੂਨ ਹੈ, ਠੀਕ ਹੈ।
ਅੱਛਾ
ਅਸੀਂ 5 ਰੁਪਏ ਤੋਂ ਸ਼ੁਰੂ ਹੋ ਕੇ ਫੁੱਲਝੜੀ, 2 ਰੁਪਏ ਦੀ ਚੱਕਰੀ, ਅਸੀਂ ਸਾਰਾ ਆਲ ਕੰਪਨੀ ਦਾ ਮਾਲ ਅਸੀਂ ਸਾਰਾ ਸਪਲਾਈ ਕਰਦੇ ਹਾਂ। ਇਹਦੇ ਲਈ ਸਾਡੀ ਅਸੀਂ ਖਾਸੀਅਤ ਇਹ ਹੈ ਕਿ ਸਾਡੀ ਸਾਰੀ ਵੈਰਾਈਟੀ ਸਾਡੇ ਪਾਸ ਅਵੇਲੇਬਲ ਹੁੰਦੀ ਹੈ ਜੀ।
ਅਮਨ ਜੀ, ਸ਼ਿਕਾਇਤ ਜਿਹੜੀ ਇਸ ਮਾਰਕੀਟ ਦੀ ਸਭ ਤੋਂ ਵੱਡੀ, ਜਿਹੜੇ ਕਮੈਂਟ ਹਜੇ ਵੀ ਅੱਜ ਵੀ ਆਉਂਦੇ ਰਹਿੰਦੇ ਨੇ, ਪਿਛਲੇ ਸਾਲ ਵੀ ਆਏ, ਵੀ ਜਿਹੜੀਆਂ ਚੀਜ਼ਾਂ ਦਿਖਾਉਂਦੇ ਨੇ ਉਹ ਰੇਟ ਫਿਰ ਜਦੋਂ ਜਾਂਦੇ ਹਾਂ ਅਸੀਂ ਉਹ ਨਹੀਂ ਦਿੰਦੇ।
ਹਾਂਜੀ। ਪਤਾ ਸਰ ਕੀ ਹੁੰਦਾ ਜੀ ਕਿ ਜਦੋਂ ਅਗਸਤ ਤੋਂ, ਜੁਲਾਈ ਅਗਸਤ ਤੋਂ ਸ਼ੁਰੂ ਹੋ ਜਾਂਦੀ ਮਾਰਕੀਟ ਦੇ ਵਿੱਚ ਗਾਹਕ ਆਉਣਾ ਸ਼ੁਰੂ ਹੋ ਜਾਂਦਾ, ਉਸ ਟਾਈਮ ਰੇਟ ਕੁਛ ਹੁੰਦੇ ਆ।
ਜੀ।
ਉਹਦੇ ਬਾਅਦ ਟਰਾਂਸਪੋਰਟ ਦੇ ਖਰਚੇ ਵਧੀ ਜਾਂਦੇ, ਹੋਰ ਚੀਜ਼ਾਂ, ਹਰ ਸਾਲ ਹਰ ਵੈਰਾਈਟੀ ਐਵੇਂ ਕਿ ਕੋਈ ਘਾਟ ਹੁੰਦੀ ਹੈ, ਉਹ ਚੀਜ਼ਾਂ ਦਾ ਰੇਟ ਵੱਧ ਜਾਂਦੇ ਆ।
ਹਾਂ,
ਪਰ ਆਲਮੋਸਟ ਟਾਈਮ ਹੁੰਦਾ ਕਿ 80% ਚੀਜ਼ਾਂ ਦੇ ਰੇਟ ਉਵੇਂ ਹੀ ਰਹਿੰਦੇ ਆ। 20% ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹਦੀ ਜ਼ਿਆਦਾ ਡਿਮਾਂਡ ਨਿਕਲਦੀ ਹੈ, ਉਹ ਜ਼ਿਆਦਾ ਕੋਸਟਲੀ ਹੁੰਦੀ ਹੈ, ਥੋੜ੍ਹੀ ਬਹੁਤ ਰੇਟ ਉਹਦੇ ਇਨਕਰੀਜ਼ ਹੁੰਦੇ ਆ, ਹੋਰ ਕੁਝ ਨਹੀਂ ਹੁੰਦਾ। ਬਾਕੀ ਰੇਟ ਸੇਮ ਹੀ ਹੈ, ਕੋਈ ਫਰਕ ਨਹੀਂ ਪੈਂਦਾ ਜੀ ਇਸ ਚੀਜ਼ ਦਾ।
ਅੱਛਾ। ਤੇ ਜਿਸ ਤਰ੍ਹਾਂ ਕਿ ਹੁਣ ਸੀਜ਼ਨ ਤੁਸੀਂ ਕਿਹਾ ਵੀ ਅਗਸਤ 'ਚ ਸ਼ੁਰੂ ਹੋ ਜਾਂਦਾ ਹੈ,
ਹਾਂ, ਜੁਲਾਈ ਅਗਸਤ ਤੋਂ ਸ਼ੁਰੂ ਹੋ ਜਾਂਦਾ ਜੀ ਪਟਾਕਾ ਵਿਕਣਾ ਇੱਥੇ। ਆਲਮੋਸਟ ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ ਦੇ ਕਸਟਮਰ ਆਉਣੇ ਸ਼ੁਰੂ ਹੋ ਜਾਂਦੇ ਆ। ਫਿਰ ਜੋ ਵੀ ਹੁੰਦਾ ਸਾਡੇ ਕੋਲ ਅਵੇਲੇਬਲ ਜੁਲਾਈ ਤੋਂ ਅਸੀਂ ਬੈਠ ਜਾਂਦੇ ਜੀ ਪੂਰਾ ਪ੍ਰੋਪਰ।
ਇਹ ਤਾਂ ਤੁਹਾਡਾ ਜਿਹੜਾ ਆਊਟਲੈਟ ਆ ਉਹ ਤਾਂ ਬੜਾ ਵੱਡਾ ਪਿੱਛੇ ਹੈ, ਹਨਾ? ਤੇ ਇਹ ਤੁਹਾਡਾ ਗੋਡਾਊਨ ਟਾਈਪ ਹੀ ਹੈ,
ਹਾਂਜੀ, ਅਸੀਂ ਇਹ ਗਡਾਊਨ ਟਾਈਪ ਹੈ, ਇੱਥੇ ਅਸੀਂ ਜੋ ਵੀ ਹੈ ਕਿ ਹੋਲਸੇਲ ਦਾ ਮਾਲ ਦਿੰਦੇ ਆ ਉੱਥੇ।
ਹੋਲਸੇਲ ਦਾ ਮਾਲ ਦਿੰਦੇ ਹੋ। ਅੱਜ ਫਿਰ ਇਹ ਤਾਂ ਵਧਾਈਆਂ ਦੇ ਹੋ ਗਈਆਂ ਕਿ ਹੋਲਸੇਲ ਦਾ ਸਮਾਨ ਦਿਖਾਵਾਂਗੇ ਆਪਾਂ ਲੋਕਾਂ ਨੂੰ।
ਹਾਂਜੀ, ਹੋਲਸੇਲ ਦਾ ਸਮਾਨ ਦਿਖਾਵਾਂਗੇ ਸਾਰਿਆਂ ਨੂੰ।
ਇਹ ਭਾਜੀ ਜਲੰਧਰ ਤੋਂ ਆਏ ਆ, ਤੁਸੀਂ ਦੱਸਿਆ ਸੀਗਾ ਜਲੰਧਰ ਤੋਂ ਆਏ ਹੋ ਸਪੈਸ਼ਲ ਪਟਾਕੇ ਲੈਣ।
ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਪਟਾਕੇ ਲੈਣੇ ਜੀ।
ਇੰਨਾ ਝੂਠ ਨਾ ਬੋਲੋ ਯਾਰ, ਜਲੰਧਰੋਂ, ਜਲੰਧਰ ਦੀ ਪਟਾਕੇ ਮਿਲਦੇ
ਨਹੀਂ, ਉਰੇ ਸਸਤੇ ਨੇ ਜੀ।
ਹਰ ਸਾਲ ਇੱਥੇ ਲੈਂਦੇ ਹੋ ਜੱਸੀ ਤੋਂ ਹੀ।
ਹਰ ਸਾਲ ਲੈਂਦੇ ਜੀ ਜੱਸੀ ਤੋਂ ਜੀ। ਬਹੁਤ ਪੁਰਾਣਾ ਪਿਆਰ ਹੈ ਉਹਨਾਂ ਨਾਲ ਜੀ।
ਜੱਸੀ ਨੇ ਕੀ ਖਵਾਤਾ ਤੁਹਾਨੂੰ ਯਾਰ, ਚੱਕਰ ਪਾਤਾ ਤੁਹਾਨੂੰ ਹੈ? ਤੁਸੀਂ ਐਡੀ ਦੂਰੋਂ ਜਲੰਧਰੋਂ ਗੱਡੀ ਤੇ ਆਏ ਹੋ?
ਹਾਂਜੀ ਹਾਂਜੀ।
ਕਮਾਲ ਹੈ। ਬਾਹਰ ਦੇ ਲੱਗਦੇ ਹੋ ਤੁਸੀਂ ਤਾਂ, ਫੋਰਨ ਦੇ ਕਿਤੇ, ਦੁਬਈ ਦੇ ਲੱਗਦੇ ਹੋ, ਜਲੰਧਰ ਦੇ ਹੋ।
ਨਾ ਜੀ ਨਾ, ਜਲੰਧਰ ਦੀਆਂ ਜੀ।
ਚਲੋ ਠੀਕ ਹੈ। ਅਮਨ ਜੀ ਆਓ ਦਿਖਾਈਏ ਆਪਾਂ ਫਿਰ ਗੱਲਬਾਤ ਕਰੀਏ, ਹਾਸਾ ਖੇਡਾ ਵੀ ਹੁੰਦਾ ਹੋਏ ਹੁੰਦਾ ਰਹੇਗਾ। ਸ਼ੁਰੂਆਤ ਕਰੀਏ। ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਗੁਰਧਿਆਨ ਹੈ ਜੀ।
ਗੁਰਧਿਆਨ ਜੀ। ਫਿਰ ਦੇਖੋ ਤੁਸੀਂ ਪਟਾਕੇ ਦੇਖੋ, ਨਾਲ ਨਾਲ ਸਾਨੂੰ ਪਤਾ ਲੱਗਦਾ ਰਹੂਗਾ। ਪੁੱਛੋ ਪਟਾਕੇ ਵੀ ਇਹ ਕਿਹੜਾ ਕਿਹੜਾ ਹੈ।
ਇਹ ਫੁੱਲਝੜੀ ਦਾ ਰੇਟ ਕੀ ਹੈ ਵੀਰੇ?
ਇਹ ਫੁੱਲਝੜੀ ਸਾਡੇ ਕੋਲ ਚਾਂਦੀ ਦੀ ਫੁੱਲਝੜੀ ਆਉਂਦੀ ਸੇਮ, ਇਹਦੇ ਉੱਪਰ ਚਾਂਦੀ ਦੀ ਕੋਟਿੰਗ ਕੀਤੀ ਹੋਈ ਹੈ। ਇਹ ਚੱਲਣੇ ਦੇ ਵਿੱਚ ਬਹੁਤ ਵਧੀਆ ਹੁੰਦੀ ਹੈ। ਇਹ 35 ਰੁਪਏ ਰੇਟ ਹੈ ਜੀ ਇਹਦਾ। ਸਾਰੀ ਮਾਰਕੀਟ ਦੇ ਵਿੱਚ ਇਹ ਰੇਟ ਨਹੀਂ ਮਿਲੇਗਾ ਕਿਤੇ ਵੀ ਸਾਨੂੰ। ਇਹ ਛੋਟਾ ਸਾਈਜ਼ ਲਵਾਂਗੇ ਤਾਂ ਵੀ 35 ਰੁਪਏ, ਬੜਾ ਸਾਈਜ਼ ਲਵਾਂਗੇ ਇਹ ਵੀ ਸੇਮ 35 ਰੁਪਏ।
ਅੱਛਾ ਗੁਰਧਿਆਨ ਜੀ, ਇਹ ਕੀ ਸੱਚ ਬੋਲ ਰਹੇ ਨੇ? ਪੁੱਛੋ ਇਹਨਾਂ ਨੂੰ ਦੁਬਾਰੇ। ਤੁਹਾਨੂੰ
ਸੱਚ ਹੈ ਵੀਰੇ?
ਇਹ ਸੱਚ ਹੈ ਜੀ ਵੀਰ ਜੀ, ਸੱਚ ਰਿਐਲਿਟੀ ਚੀਜ਼ ਹੈ ਜੀ ਇਹ।
ਉਹ ਕਿਤੇ ਨਕਲੀ ਤਾਂ ਨਹੀਂ ਖਾਲੀ ਹੋਣ ਵਿੱਚੋਂ ਡੱਬੇ
ਨਹੀਂ ਨਹੀਂ, ਐਵੇਂ ਕੁਝ ਨਹੀਂ ਹੋ ਸਕਦਾ ਜੀ, ਫੁੱਲ ਮਾਲ ਹੋਏਗਾ ਜੀ, ਵਧੀਆ ਕੰਪਨੀ ਤੁਹਾਨੂੰ ਮਾਲ।
ਵਿੱਚੋਂ ਕੱਢ ਕੇ ਮਾਲ ਤਾਂ ਦਿਖਾ
ਹਾਂ ਯਾਰ।
ਆਹ ਦੇਖੋ ਜੀ,
ਦੋ ਕਿ ਕਿਤੇ ਖਾਲੀ ਹੋਣ ਫੁੱਲ ਝੜੀ।
ਆਹ ਦੇਖੋ ਜੀ।
ਓਏ ਹੋਏ, ਇਹ ਤਾਂ ਵਿੱਚ ਸਾਰਾ ਭਰਿਆ ਪਿਆ ਡੱਬਾ।
ਹਾਂਜੀ ਹਾਂ, ਜੋ ਚੀਜ਼ ਦਵਾਂਗੇ, ਜੋ ਵਧੀਆ ਦਵਾਂਗੇ, ਬੈਸਟ ਕੁਆਲਿਟੀ ਦਵਾਂਗੇ ਜੀ।
ਗੁਰਧਿਆਨ ਜੀ ਫਿਰ ਕੀ ਕੀ ਫੁੱਲ ਝੜੀਆਂ ਲੈ ਕੇ ਜਾਓਗੇ?
ਹਾਂਜੀ ਹਾਂਜੀ, ਲਵਾਂਗੇ ਜੀ, ਲਵਾਂ।
ਕਿੰਨੇ? 35 ਰੁਪਏ ਦਾ?
ਹਾਂਜੀ ਹਾਂ,
35 ਰੁਪਏ ਦਾ। ਹੋਰ ਦੇਖੋ ਗੁਰਧਿਆਨ ਜੀ, ਤੁਹਾਨੂੰ ਕੀ ਕੀ ਪਸੰਦ ਆ, ਤੁਸੀਂ ਦੇਖੋ ਚੀਜ਼ਾਂ ਨੂੰ।
ਇਹਦੇ ਵਿੱਚ ਇਹਦੇ 20 ਰੁਪਏ ਦੇ ਵਿੱਚ ਕਲਰ ਫੁੱਲਝੜੀ ਮਿਲ ਜੇਗੀ, ਚਾਹੇ ਛੋਟਾ ਸਾਈਜ਼ ਲਓ ਚਾਹੇ ਬੜਾ ਸਾਈਜ਼ ਲਓ, 20 ਰੁਪਏ ਦੇ ਵਿੱਚ ਫੁੱਲਝੜੀ।
ਇਹ ਚੱਕਰ ਕੀ ਹੈ, ਵੱਡਾ ਸਾਈਡ ਛੋਟਾ ਸਾਈਡ ਵੀ ਉਸੇ ਰੇਟ 'ਚ ਹੀ?
ਛੋਟਾ ਸਾਈਜ਼ ਇਹ ਕੀ ਹੁੰਦਾ ਜੀ, ਛੋਟੇ ਸਾਈਜ਼ ਦੇ ਵਿੱਚ ਜੀ ਡੱਬੀ ਦੇ ਵਿੱਚ 10 ਪੀਸ ਹੁੰਦੇ ਆ ਜੀ, ਬੜਾ ਸਾਈਜ਼ ਹੋ ਜਾਏਗਾ ਉਹਦੇ ਵਿੱਚ 5 ਪੀਸ ਰਹਿ ਜਾਣਗੇ।
ਹਾਂ, ਅੱਛਾ ਅੱਛਾ ਜੀ।
ਰੇਟ ਸੇਮ ਹੁੰਦਾ ਜੀ। ਉਹ ਅਸੀਂ ਕਸਟਮਰ ਬਾਕੀ ਕਿਆ ਕਰਦੇ ਆ, ਉਹ ਕਸਟਮਰ ਕਹਿੰਦੇ ਛੋਟਾ ਆਹ ਰੇਟ ਹੈ ਜੀ, ਬੜਾ ਰੇਟ ਹੈ। ਸਾਡਾ ਰੇਟ ਸੇਮ ਹੈ ਜੀ, 20 ਰੁਪਏ ਛੋਟੀ, ਛੋਟੀ ਬੜੀ ਵੀ 20 ਰੁਪਏ ਔਰ ਛੋਟੀ ਵੀ ਸਾਈਜ਼ 20 ਰੁਪਏ ਜੀ।
ਹਾਂ ਅਮਨ ਜੀ, ਆ ਕੀ ਪਿਆ ਇੱਥੇ? ਬੰਬ ਪਏ ਨੇ?
ਇਹ ਬੱਚਿਆਂ ਦੀ ਆਈਟਮ ਆ ਜਾਂਦੀ, ਕ੍ਰੈਕਲਿੰਗ ਟਾਈਪ ਚੁੱਟਪੁੱਟ ਆ ਜਾਂਦੀ ਜੀ।
ਅੱਛਾ, ਝੁਟਪੁਟ।
ਹਾਂ, ਇਹਦੇ ਵਿੱਚ 5 ਰੁਪਏ ਤੋਂ ਚੁੱਟਪੁੱਟ ਸ਼ੁਰੂ ਹੋ ਗਏ, ਸਾਡੇ ਕੋਲ 30-35 ਰੁਪਏ ਦੀ ਰੇਂਜ ਵਿੱਚ ਸਾਰੀ ਚੁੱਟਪੁੱਟ ਪਈ ਹੈ ਜੀ ਬੱਚਿਆਂ ਦੀ।
ਹਾਂਜੀ, ਤੁਸੀਂ ਕਮਾਉਂਦੇ ਕਿਉਂ? ਤੁਸੀਂ ਇਹ ਤਾਂ 5-5 ਰੁਪਏ ਦੀਆਂ ਚੀਜ਼ਾਂ ਵੇਚੀ ਜਾ ਰਹੇ ਹੋ।
ਅਸੀਂ ਲੋਕਾਂ ਦਾ ਫਾਇਦਾ ਵੀ ਕਰਨਾ ਹੈ ਜੀ।
ਹਾਂ
ਅਸੀਂ ਕਹਾਂਗੇ ਸਾਡਾ ਵੀ ਫਾਇਦਾ ਹੋਵੇ, ਲੋਕਾਂ ਦਾ ਫਾਇਦਾ ਵੀ ਹੋਵੇ, ਕਿ ਕੋਈ ਬੰਦਾ ਜਿਹਨੇ ਵਿਚਾਰੇ ਨੇ 50,000 ਦੀ ਅਸਤ ਜਾਣੀ ਹੈ, ਲੱਖ ਰੁਪਏ ਦੀ ਅਸਤ ਹੋਣੀ, ਉਹ ਵੀ ਕੁਝ ਕਮਾ ਕੇ ਉੱਠੇ ਬੰਦਾ। ਠੀਕ ਹੈ ਜੀ ਗੱਲ, ਹੋਲਸੇਲ ਦਾ ਸਾਡਾ ਇਹ ਆ।
ਹਾਂ, ਹੋਲਸੇਲ ਦਾ। ਹਾਂ, ਉਹ
ਬਾਕੀ
ਇਹਦਾ ਕੀ ਰੇਟ ਹੈ ਵੀਰੇ?
ਕੀ ਹਾਲ ਹੈ ਤੇਰਾ? ਤੂੰ ਕਿੱਥੇ ਭੱਜੀ ਜਾਂਦਾ ਹੈ?
ਇਹਦਾ ਕੀ ਰੇਟ ਹੈ?
ਇਹ ਬੱਚਿਆਂ ਦੀ ਚੱਕਰੀ ਆ ਜਾਂਦੀ ਹੈ ਜੀ।
ਇਹ ਕੀ ਰੇਟ ਹੈ?
ਇਹ 50 ਰੁਪਏ ਦੇ ਵਿੱਚ ਬੱਚਿਆਂ ਦੀ ਚੱਕਰੀ, 2 ਰੁਪਏ 50 ਪੈਸੇ ਦਾ ਪੀਸ ਪੈਂਦਾ ਜੀ।
ਅੱਛਾ,
ਇਹ 2 ਰੁਪਏ 50 ਪੈਸੇ ਤੋਂ ਸ਼ੁਰੂ ਹੋ ਜਾਂਦਾ।
ਹਾਂ,
ਬੱਚਿਆਂ ਦੀ ਚੱਕਰੀ 25 ਪੀਸ ਆ ਜੀ, ਇਹ 50 ਰੁਪਏ ਦੇ ਵਿੱਚ।
ਕਮਾਲ ਕਰਤੀ ਯਾਰ ਇੱਥੇ ਤਾਂ। ਇਹ ਤਾਂ Kurali ਵਾਲੇ ਤਾਂ ਨਾ ਕਮਾਲ ਹੀ ਕਰਦੇ ਨੇ।
ਇਹਦੇ ਵਿੱਚ ਹੋਰ ਆਈਟਮ ਆ ਜਾਏਗੀ ਜੀ, ਜਿਵੇਂ ਬੱਚਿਆਂ ਦੀ ਤਿੰਨ ਵਾਰ ਘੁੰਮਣ ਵਾਲੀ ਚੱਕਰੀ, ਫੈਂਸੀ ਚੱਕਰੀ ਮਿਲੇਗੀ ਜੀ ਉਹ।
ਅੱਛਾ,
ਹਾਂਜੀ ਹਾਂ, 125 ਰੁਪਏ ਦੇ ਵਿੱਚ ਫੈਂਸੀ ਚੱਕਰੀ ਹੈ ਜੀ, ਤਿੰਨ ਵਾਰ ਘੁੰਮੇਗੀ, ਬਹੁਤ ਵਧੀਆ ਆਈਟਮ ਹੈ।
ਹਾਂ, ਜੇ ਦੋ ਵਾਰ ਘੁੰਮੀ ਫੇਰ ਹੈਂ
ਨਹੀਂ ਨਹੀਂ, ਤਿੰਨ ਵਾਰ ਘੁੰਮੇਗੀ ਜੀ, ਪੂਰੀ ਤਿੰਨ ਵਾਰ ਘੁੰਮੇ ਜੀ।
ਫਿਰ ਪੈਸੇ ਵਾਪਸ ਜੇ ਦੋ ਵਾਰ ਘੁੰਮੀ?
ਹਾਂ ਜੀ, ਹਾਂ, ਪੈਸੇ ਵਾਪਸ ਜੀ।
ਅੱਛਾ, ਜੱਸੀ ਵਾਲਿਆਂ ਦਾ ਵਾਅਦਾ ਦੇਖੋ, ਕਹਿੰਦੇ ਤਿੰਨ ਵਾਰ ਘੁੰਮਦੀ ਹੈ, ਵੀ ਪਤਾ ਇਹਨਾਂ ਨੂੰ।
ਇਹ ਵੀ ਸਾਰਾ ਕੁਝ ਹੈ ਜੀ, ਦੇਖੋ ਪੂਰੇ ਹੀ ਤਿੰਨ ਵਾਰ ਘੁੰਮੇਗੀ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤਿੰਨ ਵਾਰ ਘੁੰਮੂ?
ਅਸੀਂ ਚੈੱਕ ਕਰਦੇ ਰਹਿੰਦੇ, ਛੋਟੇ ਹੁੰਦੇ ਚਲਾਉਂਦੇ ਆ ਰਹੇ ਜੀ ਪਟਾਕੇ, ਹੁਣ ਆਪ ਹੀ ਵੇਚਦੇ ਆ ਜੀ।
ਅੱਛਾ ਅੱਛਾ, ਤੇ ਆ ਉੱਪਰ ਦੇਖੋ ਡੱਬੇ ਭਰਿਆ ਪਿਆ, ਦੇਖੋ ਸਮਾਨ, ਵਾਹ ਵਾਹ ਵਾਹ, ਬੱਲੇ ਬੱਲੇ
ਹਾਂਜੀ ਹਾਂਜੀ। ਹੋਰ ਵੈਰਾਈਟੀ
ਅਨਾਰ ਦਿਖਾ ਦੇ ਵੀਰੇ, ਅਨਾਰ।
ਪਿਆ।
ਅਨਾਰ ਦਿਖਾ ਲੈਂਦੇ ਜੀ ਨਾਲ।
ਹਾਂ, ਉਹ ਦਿਖਾ।
ਆਹ ਦੇਖੋ,
ਆਹ ਲਓ ਜੀ, ਸਭ ਤੇ
ਦੋ
ਛੋਟਾ ਅਨਾਰ ਹੈ ਨਾ?
ਛੋਟਾ ਅਨਾਰ ਆ ਗਿਆ, ਛੋਟਾ ਅਨਾਰ ਆ ਗਿਆ ਜੀ।
ਇਹਦਾ ਛੋਟਾ ਨਾ, ਇਹ ਛੋਟਾ। ਹਾਂ
2 ਰੁਪਏ 50 ਪੈਸੇ ਚ ਅਨਾਰ ਆ ਜੀ, 25 ਰੁਪਏ ਦੀ ਡੱਬੀ ਹੈ ਜੀ।
ਹਾਂ,
ਜਿੰਨਾ ਮਰਜ਼ੀ ਮਾਲ ਵਾਧੂ ਸਟਾਕ ਪਿਆ, ਜੋ ਮਰਜ਼ੀ ਆ ਕੇ ਲੈ ਜਾਓ ਜੀ।
ਤੁਸੀਂ ਆਪਣੀ ਦੁਕਾਨ ਲਈ ਲੈ ਕੇ ਜਾ ਰਹੇ ਹੋ ਜੀ ਗੁਰਧਿਆਨ ਜੀ?
ਹਾਂਜੀ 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 ਹਾਂਜੀ।
ਅੱਛਾ, ਦੁਕਾਨ ਲਈ ਮਾਲ ਹੈ ਤੁਹਾਡਾ।
ਹਾਂਜੀ, ਆਮ ਬੰਦਾ ਕੋਈ ਵੀ ਆਵੇਗਾ, ਸਭ ਨੂੰ ਮਾਲ ਮਿਲੇਗਾ ਜੀ।
ਅੱਛਾ, ਆਮ ਬੰਦੇ ਨੂੰ ਵੀ ਦੇ ਦਿੰਦੇ ਹੋ?
ਆਹ ਦੇਖੋ, ਆਹ ਇਹ ਚੰਡੀਗੜ੍ਹ ਦਾ ਬੰਦਾ, ਉਹ ਬੜਾ ਹੀ ਸਾਡਾ ਵੀਰ ਖੜਾ ਚੰਡੀਗੜ੍ਹ ਤੋਂ, ਉਹ ਉਹਨਾਂ ਦਾ ਮਾਲ, ਹਾਂ ਸਰਦਾਰ ਜੀ, ਉਹਨਾਂ ਦਾ ਮਾਲ ਪੈਕ ਹੋ ਰਿਹਾ
ਅੱਛਾ, ਕੋਈ ਚੱਕਰ ਨਹੀਂ। ਉਹ ਸਰਦਾਰ ਸਾਹਿਬ, ਕੀ ਹਾਲ ਹੈ ਜੀ?
ਇਸ
ਜੀ।
ਕੀ ਨਾਮ ਹੈ ਤੁਹਾਡਾ?
ਤੋਂ ਵੱਡਾ ਸਾਈਜ਼ ਵੀਰ,
ਇਸ ਤੋਂ ਬੜਾ ਸਾਈਜ਼ ਮਿਲ ਜਾਏਗਾ ਜੀ।
ਗੁਰਤੇਜ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਦੁਕਾਨ ਹੈ ਜੀ ਆਪਣੀ।
ਤੁਹਾਡੀ ਦੁਕਾਨ ਹੈ ਚੰਡੀਗੜ੍ਹ 'ਚ ਹੀ ਕਿ ਮੋਹਾਲੀ?
ਹਾਂਜੀ, ਮੋਹਾਲੀ।
ਅੱਛਾ, ਕਿੱਥੇ?
ਇਹ ਆਪਣਾ ਲਾਂਡਰਾ ਕੋਲ ਪੈ ਜਾਂਦਾ ਜੀ।
ਤੁਸੀਂ ਜੱਸੀ ਉਹਨਾਂ ਤੋਂ ਕਦੋਂ ਤੋਂ ਲੈ ਰਹੇ ਹੋ?
ਮੈਂ ਜੀ ਕਾਫੀ ਟਾਈਮ ਹੋ ਗਿਆ ਲੈ ਕੇ ਜਾਂਦੇ ਨੂੰ ਜੀ।
ਕਿੰਨੇ ਕੁ ਸਾਲ ਹੋ ਗਏ?
3-4 ਸਾਲ ਹੋ ਗਏ ਜੀ। ਇਹਨਾਂ ਦਾ ਰੇਟ ਬਹੁਤ ਜੈਨੂਅਨ ਹੈ ਜੀ।
ਅੱਛਾ, ਇਹ ਤਾਂ ਫ੍ਰੀ ਵਾਂਗੂ ਦੇਈ ਜਾਂਦੇ ਆ ਮਾਲ।
ਕਹਿ ਲਓ ਜੀ। ਹਾਂ
ਪਰ ਤੁਸੀਂ ਤਾਂ ਉਹੀ ਡੱਬੇ ਵਾਲੇ ਰੇਟ ਤੇ ਵੇਚਦੇ ਹੋਵੋਗੇ ਉੱਥੇ ਜਾ ਕੇ, ਹੈਂ?
ਹਾਂ ਜੀ, ਹਾਂ ਹਾਂ ਜੀ।
ਇਹ ਤਾਂ ਮੋਟੀ ਕਮਾਈ ਕਰ ਰਹੇ ਹੋ, ਹੈਂ ਗੁਰਤੇਜ ਜੀ?
ਹਾਂ ਜੀ, ਹੋਰ ਖਰਚੇ ਵੀ ਆ ਜਾਂਦੇ ਜੀ, ਸਭ ਕੁਝ ਦੇਖਣਾ ਪੈਂਦਾ।
ਹੋਰ ਖਰਚੇ ਵਿੱਚ ਚਲੋ ਮਾਫ ਕਰਦਾ ਤੁਹਾਨੂੰ, ਠੀਕ ਹੈ।
ਠੀਕ ਹੈ।
ਅਮਨ ਜੀ, ਹੋਰ ਦਿਖਾ, ਕੀ ਦਿਖਾ ਰਹੇ ਹੋ?
ਹਾਂਜੀ ਹਾਂਜੀ, ਇਹਦੇ ਜਿਹਾ ਬੜਾ ਬੜਾ ਅਨਾਰ ਆ ਜਾਏਗਾ ਜੀ, 4 ਰੁਪਏ 50 ਪੈਸੇ ਦੇ ਵਿੱਚ ਬੜਾ ਅਨਾਰ ਆ ਜਾਏਗਾ।
ਅੱਛਾ, ਵੱਡੇ ਅਨਾਰ। ਹਾਂ, ਗੁਰਤੇਜ ਜੀ ਤਾਂ ਲੈ ਗਏ ਲੁੱਟ ਕੇ, ਹੈਂ, ਮੇਲਾ ਲੈ ਗਏ ਲੁੱਟ ਕੇ।
ਹਾਂਜੀ ਹਾਂ, ਜ਼ਰੂਰ ਜ਼ਰੂਰ। ਇਹਦੇ ਸਾਨੂੰ ਸਾਰੀ ਵੈਰਾਈਟੀ ਮਿਲੇਗੀ, ਬੜੇ ਤੋਂ ਬੜਾ, ਛੋਟੇ ਤੋਂ ਛੋਟਾ, ਸਾਰਾ ਅਨਾਰ ਮਿਲੇਗਾ ਜੀ।
ਸਭ ਤੋਂ ਬੜਾ ਅਨਾਰ ਦਿਖਾਓ ਫਿਰ।
ਹਾਂਜੀ, ਸਭ ਤੋਂ ਬੜਾ ਅਨਾਰ ਜੀ। ਲਓ ਜੀ,
ਸਭ ਤੋਂ ਵੱਡਾ।
ਹਾਂ,
ਆਹ ਲਓ ਜੀ।
ਉਹ ਤੇਰੀ, ਇਹ ਕਿੱਡਾ ਵੱਡਾ ਅਨਾਰ! ਇਹ ਕਿੰਨੀ ਦੇਰ ਚੱਲਦਾ ਹੈ?
ਇਹ ਘੱਟੋ ਘੱਟ ਜੀ ਆਪਣਾ 2, 2, 2.25 ਮਿੰਟ ਚੱਲੇਗਾ ਜੀ ਅਨਾਰ।
ਜੇ 1.5 ਮਿੰਟ ਚੱਲਿਆ ਫੇਰ?
ਨਹੀਂ ਨਹੀਂ, ਚੱਲੇਗਾ ਹੀ ਚੱਲੇਗਾ ਜੀ।
ਫੇਰ ਵੀ ਪੈਸੇ ਵਾਪਸ?
ਹਾਂਜੀ, ਫੇਰ ਹੀ ਵਾਪਸ ਵਾਪਸ।
ਉਹ ਦੋਸਤੋ, ਇੱਥੇ ਬੜੇ ਨਜ਼ਾਰੇ ਆ, ਚੱਕਰੀ 3 ਮਿੰਟ, ਤਿੰਨ ਚੱਕਰ ਨਾ ਖਾਦੇ ਪੈਸੇ ਵਾਪਸ, ਜੇ ਅਨਾਰ 2.5 ਮਿੰਟ ਨਾ ਚੱਲਿਆ ਪੈਸੇ ਵਾਪਸ।
ਆਹ ਲਓ ਜੀ, ਆਹ ਲਓ ਜੀ, ਇਹ ਡਰੈਗਨ ਦਾ ਅੰਡਾ ਜੀ।
ਹਾਂ, ਅੱਛਾ,
ਇਹ ਪੂਰਾ ਅਨਾਰ ਕਰੈਕਲਿੰਗ ਚੱਲੇਗਾ ਜੀ ਪੂਰਾ, ਜਦੋਂ ਚੱਲੇਗਾ ਨਾ ਸੋਨਾ ਚੱਲੇਗਾ ਜੀ, ਸੋਨਾ ਚੱਲ ਰਿਹਾ ਜੀ ਪੂਰਾ।
ਐ ਲੱਗੂ ਕਲਰ
ਕਲਰ ਕਿਲੋ ਦਾ, 1 ਕਿਲੋ ਦਾ ਅਨਾਰ ਹੈ ਜੀ ਇਹ, ਕਿਲੋ weight ਹੈ ਜੀ ਪੂਰਾ।
ਇਹਦਾ। ਅੱਛਾ, weight ਵੀ ਕਿਲੋ ਹੋਣਾ ਹੈ। ਦੇਖੋ, ਚੈੱਕ ਕਰੋ ਜੀ ਤੁਸੀਂ ਜਲੰਧਰ ਵਾਲਿਓ, ਹੈਂ ਸੱਚੀਓ?
ਹਾਂਜੀ ਹਾਂਜੀ ਹਾਂਜੀ। ਇਹ ਹੈ ਜੀ 4 ਕਿਲੋ।
ਹਾਂਜੀ ਹਾਂ, ਦੇਖੋ ਜੀ, ਦੇਖੋ।
ਹਾਂ ਹੈ ਜੀ।
ਇਹ ਕਿੰਨੇ ਕੁ ਦਾ ਜੀ ਡੱਬਾ?
ਇਹ 550 ਰੁਪਏ ਡੱਬਾ ਜੀ।
ਅੱਛਾ, ਇਹ ਅਨਾਰ ਬੜੀ ਕਮਾਲ ਚੀਜ਼ ਹੈ।
ਹਾਂਜੀ ਹਾਂ, ਇਹ ਬੱਚਿਆਂ ਦੇ ਹੈਲੀਕਾਪਟਰ ਵਗੈਰਾ ਸਾਡੇ ਕੋਲ ਸਾਰੇ ਅਵੇਲੇਬਲ ਹੁੰਦੇ ਆ। ਬੱਚਿਆਂ ਦੇ ਹੈਲੀਕਾਪਟਰ, ਜਿਹੜੇ ਬੱਚਿਆਂ ਨੂੰ, ਛੋਟੇ ਬੱਚੇ ਚਲਾਉਣ ਵਾਲੇ ਹੈਲੀਕਾਪਟਰ ਵਗੈਰਾ, ਪੈਂਟਾ sky 12 shot, 15 shot, 25 shot, 60 shot, 100 shot, ਸਾਰੀ ਵੈਰਾਈਟੀ ਸਾਡੇ ਕੋਲ ਮਿਲੇਗੀ।
ਅੱਛਾ, ਇਹ ਇੱਕ ਤੋਂ ਸ਼ੁਰੂ ਹੈ।
ਹਾਂ, ਇੱਕ ਤੋਂ ਸ਼ੁਰੂ।
ਅਮਨ ਜੀ, ਇਹਤੇ ਬਹਿ ਕੇ ਕੈਨੇਡਾ ਵੀ ਜਾਇਆ ਜਾਂਦਾ ਹੈ?
ਨਹੀਂ, ਕੈਨੇਡਾ ਦਾ ਨਹੀਂ ਸਪਲਾਈ ਕਰ ਸਕਦੀ, ਬਾਕੀ ਆਲ ਇੰਡੀਆ 'ਚ ਤਕਰੀਬਨ।
ਨਹੀਂ, ਇਹਦੇ ਉੱਤੇ ਬਹਿ ਕੇ?
ਨਹੀਂ, ਇਹਦੇ ਉੱਪਰ ਬਹਿ ਕੇ ਨਹੀਂ ਜਾ ਸਕਦੇ ਜੀ।
ਅੱਛਾ, ਵੀ ਅੱਜ ਕੱਲ੍ਹ ਲੋਕਾਂ ਨੂੰ ਬੜਾ ਚਾਅ ਹੈ।
ਇਹ ਬੱਚਿਆਂ ਦੀ ਆਈਟਮ ਹੈ ਜੀ, 15 ਜੇ 15 ਫੁੱਟ ਤੱਕ ਉੱਡਦੀ ਹੈ ਜੀ ਇਹ।
ਨਹੀਂ, ਜੇ ਕੋਈ ਬਾਹਲਾ ਵੱਡਾ ਹੋਵੇ ਫਿਰ ਉਹ ਤੇ ਬਹਿ ਕੇ ਚਲਾ ਜਾਵੇ।
ਨਹੀਂ, ਉਹਦੇ ਬਹਿ ਕੇ ਬੱਚਿਆਂ ਦੀ ਆਈਟਮ ਹੈ ਜੀ ਇਹ।
ਅੱਛਾ, ਠੀਕ ਹੈ,
ਹਾਂਜੀ ਹਾਂਜੀ, ਇਹਦੇ ਇਲਾਵਾ ਹੋਰ ਗੋਲੇ ਵਗੈਰਾ ਸਾਰੇ ਮਿਲਦੇ ਜੀ ਅਵੇਲੇਬਲ, ਬੁਲਟ।
ਦਿਖਾਓ ਦਿਖਾਓ।
ਆਹ ਦੇਖੋ ਜੀ, ਇਹ ਲਈ ਫਿਲਮ ਆਈ ਸੀ ਕਟੱਪਾ ਬੰਬ।
ਹਾਂ, ਇਹ ਦੱਸੋ ਕੋਈ ਕਟੱਪਾ।
ਆਹ ਲਓ ਜੀ, ਇਹ ਬਾਹੂਬਲੀ ਹੁੰਦਾ ਜੀ, ਇਹ ਬਾਹੂਬਲੀ ਹੈ ਜੀ ਬੰਬ, ਇਹਦੀ ਬਹੁਤ ਡਿਮਾਂਡ ਹੈ ਜੀ ਬਾਹੂਬਲੀ ਦੀ।
ਹਾਂ, ਬਾਹੂਬਲੀ ਵੀ ਦਿਖਾਓ। ਹਾਂ, ਬਾਹੂਬਲੀ। ਹਾਂ, ਬਾਹੂਬਲੀ ਦੀ ਬੜੀ ਡਿਮਾਂਡ ਹੈ।
ਹਾਂਜੀ ਹਾਂ, ਧਰਤੀ ਕਹਿੰਦੇ ਹਿਲਾਣੇ ਵਾਲੇ ਬੰਬ ਹੈ ਜੀ ਇਹ।
ਅੱਛਾ, ਇੱਕ ਕਟੱਪਾ।
ਇੱਕ ਕਟੱਪਾ ਆ ਗਿਆ ਜੀ, ਇਹ ਨਵੀਂ ਚੀਜ਼।
ਕਟੱਪਾ ਜ਼ਿਆਦਾ ਵਧੀਆ ਕਿ ਬਾਹੂਬਲੀ?
ਬਾਹੂਬਲੀ ਵੀ ਆਪਣੀ ਜਗ੍ਹਾ ਵਧੀਆ, ਕਟੱਪਾ ਆਪਣੀ ਜਗ੍ਹਾ ਵਧੀਆ।
ਅੱਛਾ, ਇਹ ਮਸ਼ਹੂਰ ਹੋਈ ਜਾ ਰਿਹਾ ਕਟੱਪਾ।
ਹਾਂਜੀ ਹਾਂ, ਇਹ ਚੀਜ਼ਾਂ ਮਸ਼ਹੂਰ ਹੋਈ ਜਾ ਰਹੇ ਆ।
ਹਾਂ,
ਬਾਕੀ ਬੁਲਟ ਦੇ ਵਿੱਚ ਬੁਲਟ ਕਾ ਬਾਪ ਆ ਗਿਆ ਜੀ, ਬਿਗ ਬੁਲਟ, ਸਾਰੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈ।
ਅੱਛਾ, ਇਹ ਕਿੰਨੇ ਕੁ ਰੇਟ ਦੱਸੋ ਇੱਧਰ, ਕਟੱਪਾ ਦਾ ਵੀ ਦੱਸੋ ਰੇਟ ਇੱਧਰ ਆ ਕੇ ਤੇ ਬਾਹੂਬਲੀ ਦਾ ਵੀ।
ਆਹ ਲਓ ਜੀ, 145 ਰੁਪਏ ਦੇ ਵਿੱਚ ਕਟੱਪਾ ਹੈ ਜੀ, ਡੱਬਾ ਜੀ।
ਹਾਂ, ਅੱਛਾ, ਡੱਬਾ।
ਬਾਹੂਬਲੀ 3 ਨੰਬਰ 200 ਰੁਪਏ ਦਾ ਜੀ।
ਅੱਛਾ, ਇਹ ਬੜੇ ਤਕੜੇ ਬੰਬ ਨੇ ਹਨਾ,
ਹਾਂਜੀ ਹਾਂ, ਇਹ ਇਹਨਾਂ ਦਾ ਸਾਊਂਡ ਜ਼ਿਆਦਾ ਹੁੰਦਾ ਜੀ, ਇਹ ਸਪੈਸ਼ਲ ਤਿਆਰ ਹੁੰਦੇ ਜੀ। ਇਹ ਮੁੰਡਿਆਂ ਦੀ ਫਰਮਾਇਸ਼ਾਂ ਕੀ ਇਹੀ ਲੈਣੇ ਜੀ। ਬਾਕੀ ਸਾਡੇ ਕੋਲ ਹਾਂ, ਬਾਕੀ 10 ਰੁਪਏ ਤੋਂ ਬੁਲਟ ਸ਼ੁਰੂ ਹੋ ਜਾਂਦਾ, 10 ਰੁਪਏ, 15 ਰੁਪਏ, 25 ਰੁਪਏ, 32 ਰੁਪਏ, ਇਹ ਅਲੱਗ-ਅਲੱਗ ਬੁਲਟ ਦੀ ਵੈਰਾਈਟੀ ਸਾਰੀ।
ਬੱਚਿਆਂ ਦੀਆਂ, ਛੋਟਿਆਂ ਦੇ ਵੀ ਹੈ ਨਾ। ਹਾਂ,
ਇਹਦਾ ਕੀ ਰੇਟ ਆ ਵੀਰੇ ਡਾਇਨਾਮਾਈਟ ਦਾ?
ਆ ਲਓ ਜੀ,
ਅੱਛਾ, ਇਹਨੂੰ ਡਾਇਨਾਮਾਈਟ ਕੀ, ਇਹ ਬੰਬ ਹੀ ਹੋਣਾ ਹੈ।
ਹਾਂਜੀ ਹਾਂਜੀ।
ਇਹ ਬੰਬ, ਇਹ ਡਾਇਨਾਮਾਈਟ ਬੰਬ ਆਉਂਦਾ ਜੀ ਇਹ।
ਅੱਛਾ, ਇਸੇ ਕੰਪਨੀ ਦਾ ਹੀ ਹੈ।
ਹਾਂਜੀ, ਇਹ ਲੋ ਡਾਇਨਾਮਾਈਟ ਬੰਬ ਹੁੰਦਾ ਜੀ, ਇਹ ਗ੍ਰੀਨ ਗੋਲੇ ਵਾਲਾ ਜੀ।
ਇਹ ਕਿੰਨੇ ਦਾ ਜੀ ਡੱਬਾ?
ਇਹ 80 ਰੁਪਏ ਡੱਬਾ ਜੀ।
ਅੱਛਾ, ਬੜਾ ਸਸਤਾ ਹੈ ਤਾਂ।
ਹਾਂਜੀ ਹਾਂ, ਹਾਂਜੀ ਹਾਂ। ਇਹਦੇ 'ਚ ਹੋਰ ਵੈਰਾਈਟੀ ਪਰਮਾਣੂ ਆ ਗਿਆ ਜੀ।
ਪਰ ਤੁਸੀਂ ਕਹਿੰਦੇ ਹੋ ਸਭ ਤੋਂ ਖਤਰਨਾਕ ਉਹੀ ਹੈ ਕਿਹੜਾ?
ਇਹ ਬਾਹੂਬਲੀ ਹੈ ਖਤਰਨਾਕ।
ਬਾਹੂਬਲੀ।
ਇਹਦੇ ਵਿੱਚ 3-4 ਨੰਬਰ ਹਰੇ ਵਾਲੇ, 2 ਨੰਬਰ, 3 ਨੰਬਰ, 4 ਨੰਬਰ, 5, ਉਨਾ ਹੀ ਸੈੱਟ ਮੋਟਾ ਹੁੰਦਾ ਜਾਊਗਾ ਜਿੰਨਾ ਧਮਾਕਾ ਹੋਏਗਾ। ਜਾਂ ਦੇਖੋ, ਇਹ ਆ ਲਓ, ਸਾਡੀ ਦੁਕਾਨ ਦੀ ਸਭ ਤੋਂ ਬੜੀ ਆਈਟਮ ਹੈ ਜੀ।
ਅੱਛਾ, ਬਾਹੂਬਲੀ ਸਭ ਤੋਂ ਵੱਡਾ ਕਿੰਨੇ ਦਾ?
ਆ ਦੇਖੋ, ਇਹ ਬਾਹੂਬਲੀ ਹੈ ਜੀ।
ਇਹ ਬਾਹੂਬਲੀ ਹੈ ਵੀ? ਅੱਛਾ, ਇਹ ਕਿੰਨੇ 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 ਦਾ ਆਉਂਦਾ ਹੈ?
ਇਹ 300 ਰੁਪਏ ਦਾ ਜੀ, ਇਹ ਵੱਡਾ ਡੱਬਾ ਜੀ।
ਅੱਛਾ, ਵੱਡਾ ਡੱਬਾ ਹੈ। ਅੱਛਾ, ਚੱਕ ਤੋਂ ਬਾਹੂਬਲੀ ਬਾਹੂਬਲੀ ਹੋਈ ਪਈ ਹੈ।
ਹਾਂਜੀ ਹਾਂ,
ਆਹ ਦੇਖੋ, ਆਹ ਕੀ ਹੋ ਗਿਆ ਇੱਥੇ? ਆਹ ਕੀ ਚੀਜ਼ਾਂ ਨੇ?
ਇਹ ਬੱਚਿਆਂ ਦੀ ਆਈਟਮ ਆ ਗਈਆਂ ਸਾਰੀਆਂ।
ਆਹ ਪੈਕਟ ਕਿੰਨੇ ਦਾ ਵੀਰ?
ਇਹ ਵੀਰ ਜੀ 250 ਰੁਪਏ ਦਾ ਬੰਡਲ ਹੈ ਜੀ ਪੂਰਾ।
ਅੱਛਾ
ਕਿੰਨੇ ਪੀਸ ਹੁੰਦੇ ਨੇ?
ਇਹ ਮੁਰਗਾ ਆਉਂਦਾ ਜੀ ਬੜਾ ਸਾਈਜ਼ ਜੀ, ਇਹ ਨਵਾਂ ਮੁਰਗਾ।
ਅੱਛਾ, ਨਵਾਂ ਮੁਰਗਾ ਆ ਗਿਆ ਹੁਣ।
ਇਹ ਮੁਰਗੇ ਦੀ ਵੈਰਾਈਟੀਆਂ ਬਹੁਤ ਆਉਂਦੀਆਂ ਜੀ, 10 ਪੀਸਾਂ 'ਚ ਮੁਰਗਾ ਆਉਂਦਾ, 20 ਪੀਸਾਂ 'ਚ। ਇਹ ਦੇਖੋ, ਆਹ ਦੇਖੋ, ਇਹਦਾ ਬੜਾ ਸਾਈਜ਼ ਹੈਗਾ ਜੀ, 50 ਡੀਲੈਕਸ।
ਇਹ ਬਾਂਗ ਦਿੰਦਾ ਸਵੇਰੇ ਉੱਠ ਕੇ?
ਇਹ ਬਾਂਗ ਨਹੀਂ ਦਿੰਦਾ ਜੀ, ਇਹ ਮਤਲਬ ਇਹ ਵਾ ਖੜਕਾ ਹੀ ਕਰਦਾ ਜੀ।
ਆ ਬਾਂਗ ਇਹੀ ਹੈ ਵੀਰੇ, ਉਠਾ ਦਿੰਦਾ ਸਵੇਰੇ।
ਹਾਂ, ਆ ਬੱਚਿਆਂ ਦੀ ਆਈਟਮ ਆਉਂਦੀ ਸਾਡੇ ਕੋਲ, ਥ੍ਰੈਡ ਹੁੰਦਾ ਬੱਚਿਆਂ ਦਾ।
ਅੱਛਾ, ਇਹਦਾ ਮਤਲਬ ਕੀ ਹੁੰਦਾ ਹੈ?
ਇਹ ਬੱਚੇ ਧਾਗਾ ਖਿੱਚ ਕੇ ਪੰਪ ਚਲਾਉਂਦੇ, ਸਾਊਂਡ ਆਉਂਦਾ ਜੀ।
ਅੱਛਾ, ਇਹ ਜ਼ਿਆਦਾ ਛੋਟੇ ਬੱਚਿਆਂ ਦਾ?
ਇਹ ਛੋਟੇ ਬੱਚਿਆਂ ਦੀ ਆਈਟਮ, ਇਹਦਾ ਪੌਪ ਪੌਪ ਆਉਂਦਾ ਜੀ, ਇਹ ਚੀਜ਼ ਹੈ।
ਉਹ ਵੀ ਅੱਛਾ, ਪਾਪ ਪਾਪ ਵਾਂਗੂ ਮਤਲਬ 5-6 ਸਾਲ ਦੇ ਜਵਾਕ ਦਾ।
ਹਾਂਜੀ, ਇਹ ਧਾਗਾ ਹੁੰਦਾ, ਧਾਗਾ ਖਿੱਚਦਾ ਬੱਚਾ ਨੂੰ ਪਟਾਕਾ ਵੱਜਦਾ ਇਹਦੇ ਕੋਲ।
ਠੀਕ ਹੈ।
ਇਹੀ ਆਈਟਮ ਪੌਪ ਪੌਪ ਆ ਜਾਂਦੀ, ਬੀੜੀ ਬੰਬ ਆ ਗਿਆ, ਬੱਚਿਆਂ ਦੀ ਆਈਟਮ ਆ ਜੀ ਦੀ।
ਆਹ ਸਭ ਤੋਂ ਮਸ਼ਹੂਰ ਕਿੰਗ ਕੋਬਰਾ ਹੈ ਨਾ, ਇਹ ਸਾਰੇ ਜਿਹੜੇ ਪੁਰਾਣੀਆਂ ਆਈਟਮਾਂ ਜਿਹੜੀਆਂ ਆਪਾਂ ਚਲਾਉਂਦੇ ਰਹੇ ਹਾਂ ਨਾ।
ਹਾਂ, ਇਹ ਪੁਰਾਣੀ ਆਈਟਮ ਹੈ ਜੀ, ਮੁਰਗਾ ਦੇ। ਹਾਂਜੀ ਹਾਂ, ਇਹ ਆਂਦੇ ਜੀ, ਜਿਵੇਂ ਜਦ ਛੋਟੇ ਹੁੰਦੇ ਸਾਡੇ ਘਰ ਦੇ ਨਾ ਬੰਬ ਦਵਾਉਂਦੇ ਸੀਗੇ, ਉਹ ਬਾਅਦ 'ਚ ਬੰਬ ਮੁੱਕ ਜਾਂਦੇ ਸੀ ਨਾ, ਫਿਰ ਉਹ ਛੋਟੇ ਛੋਟੇ ਕਿ ਤੜ ਤੜ ਕਰਕੇ ਜਦ ਬਿਜਲੀ ਬੰਬ ਕਹਿੰਦੇ ਸੀ।
ਆਹ ਕੀ ਹੋ ਗਿਆ ਪੈਕਟ ਗੋਲਡਨ ਜੇ? ਹਾਂ ਹਾਂ ਹਾਂ, ਅੱਛਾ, ਇਹਦਾ ਕੱਲਾ ਕੱਲਾ ਹੀ ਹੈ।
ਇਹ ਬਿਜਲੀ ਬੰਬ ਹੁੰਦਾ ਜੀ। ਇਹ ਅਲੱਗ ਅਲੱਗ ਖੁੱਲੇ ਪੀਸ ਆਉਂਦੇ ਜੀ। ਇਹ ਇਕੱਲਾ ਇਕੱਲਾ ਚੱਲਦਾ ਜੀ, ਇਹਨੂੰ ਬਸ ਅੱਗ ਲਾ ਕੇ ਸਿੱਟੀ ਜਾਂਦਾ ਬੱਚਾ ਤੇ ਬੰਬ ਪਟਾਕੇ ਖਤਮ ਹੋ ਜਾਂਦੇ ਸਾਡੇ ਤੋਂ।
ਇਹ ਆ ਕਿ ਵੀ ਬੰਦਾ ਰੱਜ ਜਾਂਦਾ ਛੋਟਾ ਬੱਚਾ ਹੈ ਨਾ, ਵੀ ਬਹੁਤ ਬੰਬ ਚਲਾ ਲਏ ਹੈ ਨਾ।
ਹਾਂ, ਬੰਦਾ ਰੱਜ ਜਾਂਦਾ ਜੀ। ਹਾਂਜੀ, ਸਾਡੇ ਕੋਲ ਇਹ ਮਿਲ ਜੂਗੀ ਜੀ, ਅੰਮ੍ਰਿਤਸਰ ਦਾ ਸਪੈਸ਼ਲ ਰੌਕਟ ਹੁੰਦਾ ਜੀ।
ਅੱਛਾ, ਅੰਮ੍ਰਿਤਸਰ ਤੋਂ ਆਉਂਦਾ ਇਹ, ਬੜਾ ਮਸ਼ਹੂਰ ਹੈ ਨਾ।
ਇਹ ਅੰਮ੍ਰਿਤਸਰ ਬਣਦਾ ਜੀ ਰੌਕਟ। ਹਾਂ ਜੀ, ਇਹ ਰੌਕਟ ਹੁੰਦਾ ਜੀ। ਬਾਕੀ ਰੱਸਾ ਇਹ 140 ਰੁਪਏ ਦੀ ਸੇਲ ਹੈ ਜੀ ਇਹਦੀ।
ਇਹ ਰੌਕਟ ਕਿੰਨੇ ਕੁ ਦਾ ਹੈ? ਅੱਛਾ
ਹਾਂਜੀ, ਇਹ ਪੁਸ਼ਪਾ ਵਾਲੇ ਬੰਬ ਆ ਜਾਊਗੇ ਜੀ, ਧਮਾਕਾ ਬਹੁਤ ਹੁੰਦਾ, ਰਾਵਣ ਦੇ ਵਿੱਚ ਪੈਂਦੇ ਜੀ ਬੰਬ ਇਹ।
ਅੱਛਾ, ਇਹਦਾ ਵੀ ਧਮਾਕਾ ਬਹੁਤ ਤੇਜ਼।
ਪੁਸ਼ਪਾ ਦੇ ਬੰਬ ਹੁੰਦਾ ਜੀ, ਇਹਦਾ ਧਮਾਕਾ ਬਹੁਤ ਹੁੰਦਾ ਜੀ।
ਅੱਛਾ, ਤੇ ਆਹ ਪਏ ਨੇ ਹੁਣ ਆਪਾਂ ਜਿਹੜਾ ਆਹ ਚੀਜ਼ ਦੇਖਦੇ ਹੁੰਦੇ ਆ, ਆਹ ਇਹਨਾਂ ਨੂੰ ਕੀ ਕਹਿੰਦੇ ਨੇ?
ਬਾਕੀ ਹੋ ਠੀਕ ਹੈ ਜੀ।
ਇੱਕ ਆਹ ਚੀਜ਼ਾਂ ਵੀ ਦਿਖਾਈਏ ਆਪਾਂ ਵੱਡੀਆਂ ਬੜੀ।
ਇਹ ਸ਼ਾਰਟਸ ਆ ਗਏ ਜੀ, ਮੈਂ 240 ਸ਼ਾਰਟ, ਇਹ ਅਲੱਗ-ਅਲੱਗ ਵੈਰਾਈਟੀ ਹੈ ਜੀ, ਜਿਵੇਂ ਹਾਂ ਜੀ, ਇਹ 240 ਸ਼ਾਰਟ ਹੈ ਜੀ।
ਆਹ ਸ਼ਾਰਟਸ, ਆਹ ਸ਼ਾਰਟਸ ਦੀ ਤਾਂ ਗੇਮ ਹੈ ਅਸਲੀ ਸਭ ਤੋਂ ਵੱਧ ਹੈ ਨਾ। ਅੱਛਾ,
ਇਹਨੂੰ ਬਾਅਦ ਇੱਕ ਵਾਰ ਤੁਸੀਂ ਅੱਗ ਲਗਾ ਦਿਓ, ਅੱਧਾ ਘੰਟਾ ਨੀਚੇ ਹੋ ਜੀ, ਅੱਧਾ ਘੰਟਾ ਚੱਲਣੀ ਵਾਲੀ ਆਈਟਮ ਹੈ ਜੀ ਇਹ। ਹਾਂ, ਇੱਕ ਵਾਰ ਤੁਸੀਂ ਅੱਗ ਲਗਾ ਲੈਣੀ, ਅੱਧਾ ਘੰਟਾ ਇਹਨੇ ਤੜ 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 ਚੱਲੀ ਜਾਣਾ ਜੀ ਆਰਾਮ ਨਾਲ।
ਇਹ ਕਿੰਨੇ ਦਾ ਹੈ?
ਇਹ ਅਲੱਗ-ਅਲੱਗ ਰੇਂਜ ਹੈ, ਕੋਈ 2600 ਰੁਪਏ ਵਿੱਚ, ਕੋਈ 2700 ਚ, ਕੋਈ 2800 ਚ, ਕੋਈ 3200 ਤੱਕ।
ਸਭ ਤੋਂ ਮਹਿੰਗਾ ਕਿੰਨੇ ਦਾ ਇਹ?
ਮਹਿੰਗਾ ਸਭ ਤੋਂ 3200 ਤੱਕ ਦੀ ਰੇਂਜ ਆਉਂਦੀ ਜੀ।
ਬਸ। ਅੱਛਾ
ਹਾਂਜੀ, ਇਹ ਇੱਕ ਨਵੀਂ ਆਈਟਮ ਹੈ ਜੀ, ਪੀਕੋਕ ਅਨਾਰ ਹੈ ਜੀ।
ਅੱਛਾ
ਇਹ ਬੱਚਿਆਂ ਦੀ ਆਈਟਮ ਹੈ ਜੀ, ਬਸ ਇੱਕ ਵਾਰ ਅਨਾਰ ਚੱਲਣਾ, ਜਿਵੇਂ ਮੋਰ ਪਹਿਲਾਂ ਪਾਉਂਦਾ ਜੀ, ਐਵੇਂ ਪਹਿਲਾਂ ਪਾਏਗਾ ਜੀ।
ਅੱਛਾ,
ਇਹ ਪੀਕੋਕ ਅਨਾਰ ਹੈ ਜੀ।
ਤੇ
ਇਹਦਾ ਕੀ ਰੇਟ ਹੈ?
ਹਾਂਜੀ, ਇਹ 350 ਰੁਪਏ ਦੇ ਵਿੱਚ।
ਇਹਦਾ ਕੀ ਰੇਟ ਹੈ?
ਆ ਬੰਬ ਦਿਖਾਇਓ ਚੱਕ ਕੇ, ਬੜਾ ਵੱਡਾ।
ਆਹ ਦੇਖੋ ਜੀ, ਇਹ ਰੱਸਾ ਬੰਬ ਹੈ ਜੀ, ਸ਼ਾਦੀ ਵਿਆਹ ਵਾਲੀ ਆਈਟਮ ਹੈ ਜੀ।
ਅੱਛਾ,
ਇਹ ਬਹੁਤ ਵਧੀਆ ਜੀ, ਕਲਾਸਿਕ ਹੈ ਜੀ, ਬਹੁਤ ਆਵਾਜ਼ ਹੈ, ਸਾਊਂਡ ਬਹੁਤ ਹੈ, ਲੋਕ ਵਿਆਹ ਸ਼ਾਦੀਆਂ ਵਾਸਤੇ ਯੂਜ਼ ਕਰਦੇ ਜੀ।
ਹਾਂ, ਤੁਹਾਡੇ ਵਿਆਹ ਤੇ ਵੀ ਇਹੀ ਚਲਵਾਏ ਸੀ ਤੁਸੀਂ?
ਇਹ ਹਾਂ ਜੀ, ਸਾਡੇ ਵਿਆਹ ਦੇ ਹਾਈ ਚਲਾਏ ਤੇ ਸਾਰਾ ਕੁਝ ਜੀ।
ਉਰੋਂ ਹੀ ਲੈ ਕੇ ਗਏ ਆ ਨਜ਼ਾਰੇ।
Kurali 'ਚ ਕਿਸੇ ਦਾ ਵਿਆਹ ਹੋਵੇ ਤਾਂ ਪਟਾਕੇ ਨਾ ਚੱਲੇ, ਇਹ ਪੋਸੀਬਲ ਨਹੀਂ ਹੋ ਸਕਦਾ ਜੀ।
ਤੇ ਫ੍ਰੀ ਫ੍ਰੀ ਗਿਫਟ ਕਰਦਾ ਨੇ ਥੋੜੇ ਮੋਟੇ Kurali 'ਚ।
ਹਾਂ ਜੀ, ਹਾਂ ਜੀ, ਹਾਂ, ਇਹ ਵਧੀਆ ਆਈਟਮ ਹੈ ਜੀ ਕਿ ਸਾਰੇ ਚੱਲਣਗੇ। ਇਹ ਬਾਕੀ ਬੱਚਿਆਂ ਦੀ ਆਈਟਮ ਆਏਗੀ ਜੀ।
ਆਹ ਦੇਖੋ, ਆਹ ਕੀ ਚੀਜ਼ ਲਿਆਏ ਨੇ। ਹਾਂ,
ਆਹ ਬੱਚਿਆਂ ਦੀ ਆਈਟਮ ਹੈ, T2 ਹੈ ਜੀ, ਬੱਚਿਆਂ ਦੀ ਆਈਟਮ।
ਇਹਦਾ ਮਤਲਬ ਕੀ?
ਇਹ 6 ਫੰਕਸ਼ਨ ਹੈ ਸਰ।
ਅੱਛਾ
ਇਹਨੂੰ ਅਸੀਂ ਬੱਚਾ ਅੱਗ ਲਗਾਏ, ਇਹਦੇ ਵਿੱਚੋਂ ਚੱਕਰੀਆਂ ਚੁੱਕਰੀਆਂ ਅਲੱਗ-ਅਲੱਗ ਚੀਜ਼ ਨਿਕਲੂਗੀ। ਇਹ ਬੱਚਿਆਂ ਦੀ ਆਈਟਮ ਹੈ।
ਅੱਛਾ,
ਇਹਦੇ ਬਾਅਦ ਬੱਚਿਆਂ ਦੀ ਇੱਕ ਆਈਟਮ ਹੈਗੀ ਜਨਤਾ ਦੀ ਹੈ, ਇਹਦੀ ਗੋਲਡਬਰਗ, ਇਹ ਫਿਸ਼ ਟਾਈਪ ਹੈ ਜੀ।
ਹਾਂ,
ਇਹਨੂੰ ਅੱਗ ਲਗਾਉਣਾ, ਕਰੈਕਲਿੰਗ ਨਾਲ ਚੱਲਣਾ ਬੱਚਿਆਂ ਦਾ ਇਹਨੇ ਜੀ। ਹਾਂ ਜੀ, ਬੱਚੇ ਇਹ ਹੈਗਾ ਜੀ 325 ਰੁਪਏ ਰੇਂਜ 'ਚ ਸ਼ੁਰੂ ਹੋ ਜਾਂਦਾ ਜੀ।
ਅੱਛਾ, ਇਹ ਕਿੰਨੇ ਕੁ ਦਾ ਹੈ? ਅੱਛਾ, ਤੇ ਇਹ ਹੋਲਸੇਲ ਦੇ ਰੇਟਸ ਹੈ ਸਾਰੇ ਤੁਹਾਡੇ?
ਹਾਂਜੀ ਹਾਂਜੀ, ਹੋਲਸੇਲ ਰੇਟ ਹੈ ਇਹ, ਸਾਰੇ ਹੋਲਸੇਲ ਰੇਟ ਹੈ ਜੀ।
ਤੇ ਹੁਣ ਜਿਹੜੇ ਆਪਾਂ ਰੇਟ ਬੋਲੇ ਨੇ, ਫਰਕ ਤਾਂ ਨਹੀਂ ਹੋਊਗਾ ਜਮੀ ਜਾਂ ਹੁਣ 2-4 ਦਿਨ?
ਨਹੀਂ, ਫਰਕ ਕੋਈ ਨਹੀਂ, ਬੰਦਾ 2-4 ਦਿਨ ਦਾ ਕੋਈ ਫਰਕ ਨਹੀਂ ਹੈਗਾ, ਜਦੋਂ ਬੰਦਾ 10-15 ਦਿਨ ਲੇਟ ਆਉਂਦਾ ਜੀ
ਨਾ ਨਾ, ਫਿਰ ਤਾਂ ਅਗਲਾ ਦੀਵਾਲੀ ਦੇ ਸਿਸਟਮ ਚ।
ਦੀਵਾਲੀ ਦੇ ਰੇਟ 'ਚ। ਹਾਂਜੀ ਹਾਂ, ਫਿਰ ਥੋੜ੍ਹਾ ਹੁੰਦਾ ਕਿ ਥੋੜ੍ਹਾ ਇਸ ਵਾਰ ਟਰਾਂਸਪੋਰਟ ਮਹਿੰਗੀ ਹੋ ਜਾਂਦੀ ਜੀ, ਸਮਾਨ ਨਹੀਂ ਪਿੱਛੋਂ ਪ੍ਰੋਵਾਈਡ ਹੁੰਦਾ ਜੀ, ਉਹ ਤਾਂ ਰੇਟ ਥੋੜ੍ਹੇ ਬਹੁਤੇ ਵੱਧ ਜਾਂਦਾ ਜੀ, ਬਾਕੀ ਰੇਟ ਨਹੀਂ।
ਹਾਂ, ਆਹ ਕੀ ਪਏ ਨੇ? ਮਲਟੀ ਕਲਰ ਸ਼ਾਰਟਸ ਹੀ ਹੈ ਸਾਰੇ, ਹੈ ਨਾ?
ਇਹ 15 ਸ਼ਾਰਟਸ ਹੈ ਜੀ।
ਛੋਟੇ, ਹੈ ਨਾ?
ਹਾਂ, ਛੋਟੇ ਸ਼ਾਰਟ ਹੈ, ਜਿਵੇਂ ਛੋਟੇ ਦੁਕਾਨਦਾਰਾਂ ਵਾਸਤੇ ਛੋਟੇ ਛੋਟੇ।
ਸਭ ਤੋਂ ਸਸਤਾ ਸ਼ਾਰਟ ਕਿਹੜਾ ਕੋਈ?
ਸਿੰਗਲ ਡੰਡਾ ਮਿਲ ਜਾਂਦਾ ਜੀ ਆਹ ਲਓ।
ਆ ਡੰਡੇ ਆ ਗਏ। ਹਾਂ, ਡੰਡੇ ਕਹਿੰਦੇ ਸੀ।
ਇਹ ਸਿੰਗਲ ਡੰਡੇ ਆ ਜਾਂਦੇ ਜੀ 195 ਰੁਪਏ ਦੇ ਵਿੱਚ ਹੈ ਜੀ ਇਹ।
ਹਾਂ, ਅੱਛਾ, ਇਹ ਸਿੰਗਲ ਸਿੰਗਲ ਡੰਡੇ ਤਿੰਨ ਨੇ।
ਤਿੰਨ ਸਿੰਗਲ ਡੰਡੇ, ਇਹਨਾਂ ਪੂਰਾ ਚੱਲਣਾ ਜੀ, ਇਹਨਾਂ ਪੂਰੀ ਛੱਤ ਬਣਾਉਣੀ ਉੱਪਰ ਜਾ ਕੇ।
ਜਿਹੜੇ ਇੱਕ ਵੱਡਾ ਡੰਡਾ ਹੁੰਦਾ ਉਹ ਆ?
ਉਹ ਵੀ ਸਭ ਜੀ। ਆਹ ਦੇਖੋ, ਬੜੇ ਡੰਡੇ ਮਿਲ ਜੂਗੇ ਜੀ।
ਹਾਂ ਹਾਂ,
ਆਹ ਇਹ 2 ਇੰਚੀ ਪੈਪ, 3 ਇੰਚੀ ਪੈਪ ਸਾਰੀ ਅਵੇਲੇਬਲ ਹੁੰਦੀ ਹੈ ਇੱਥੇ। ਇਹ 2 ਇੰਚੀ ਪੈਪ ਹੈ ਜੀ, 3 ਇੰਚੀ ਪੈਪ ਹੈ ਮਰਕਰੀ ਕੰਪਨੀ ਦੀ ਸਾਰੀ।
ਅੱਛਾ, ਇਹ ਕਿੰਨੇ ਦਾ ਲਾਇਨ ਕਿੰਗ ਦਾ, ਮਰਕਰੀ ਦਾ?
ਇਹ 850 ਰੁਪਏ ਰੇਂਜ ਸ਼ੁਰੂ ਹੋ ਜਾਂਦੀ ਇਹਦੇ ਵਿੱਚ ਜੀ।
ਅੱਛਾ, ਆ ਉਸ ਤੋਂ ਵੀ ਵੱਡਾ ਹੈ ਜੀ।
ਇਹ ਉਸ ਤੋਂ ਵੱਡਾ ਜੀ। ਇਹ ਅਲੱਗ-ਅਲੱਗ ਰੇਂਜ ਹੈ ਜੀ, ਲਿਸਟ ਦੇ ਉੱਪਰ, ਜਿਵੇਂ ਤੁਸੀਂ ਕਿੰਨਾ ਕੁ ਸਮਾਨ ਹੁੰਦਾ ਜੀ ਉਹਦੇ ਮੁਤਾਬਕ ਲਿਸਟ ਦੇ ਉੱਪਰ ਲੈਸ ਹੁੰਦਾ।
ਮੁੱਕਦੀ ਗੱਲ ਤਾਂ ਇਹ ਕਿੰਨੇ ਕੁ ਦਾ? 3500 ਲਿਖਿਆ, ਇਹ ਕਿੰਨੇ ਦਾ ਪੈਂਦਾ ਦੇਖੋ।
ਇਹ 950 ਰੁਪਏ ਦਾ ਜੀ।
ਅੱਛਾ, ਇਹ ਤਾਂ ਫਿਰ ਜਿਹੜੇ ਉੱਥੇ ਦੁਕਾਨਦਾਰ ਨੇ ਸ਼ਹਿਰਾਂ 'ਚ ਤਾਂ 3500 ਦਾ ਹੀ ਵੇਚਦੇ ਆ,
ਹਾਂਜੀ ਹਾਂ, ਪਰ ਉਹਨਾਂ ਦਾ ਜੀ ਸਿਸਟਮ ਅਲੱਗ ਹੁੰਦਾ ਜੀ, ਕੋਈ ਲੈਸ ਕਰਕੇ ਵੇਚ ਦਿੰਦਾ, ਕੁਛ ਵੇਚ ਦਿੰਦਾ। ਅਸੀਂ ਆਪਣੇ ਵੱਲੋਂ ਬੰਦੇ ਦਾ ਫਾਇਦਾ ਕਰਕੇ ਭੇਜਣਾ ਜੀ।
ਉਹ 2500 ਦਾ ਵੇਚ ਦੇਣਗੇ, ਇਸ ਤੋਂ ਘੱਟ ਤਾਂ ਨਹੀਂ ਵੇਚਣਗੇ, ਹਨਾ?
ਹਾਂ, ਇਸ ਤੋਂ ਘੱਟ ਦੇ। ਹਾਂਜੀ ਹਾਂ, ਇਹੀ ਚੀਜ਼ ਹੈ ਜੀ।
ਤੇ ਦੋਸਤੋ, ਤੁਸੀਂ ਜੱਸੀ ਜਿਹੜੇ fireworks ਨੇ, ਆਪਣਾ ਐਡਰੈਸ ਦੱਸ ਦਿਓ ਤੇ ਫੋਨ ਨੰਬਰ ਬੋਲ ਦਿਓ।
ਸਾਡਾ ਐਡਰੈਸ ਹੈ ਜੀ Badali Road, Pataka market, shop number 3 ਔਰ ਸ਼ਾਪ ਨੰਬਰ 6।
ਹਾਂ ਜੀ
ਸਾਡੇ ਸ਼ਾਪ ਨੰਬਰ 3 ਦੀ ਬੜੀ ਸ਼ਾਪ ਹੈ ਜੀ, ਉਹਦੇ ਬਾਅਦ 6 ਨੰਬਰ ਸ਼ਾਪ ਦੇ ਉੱਤੇ ਜਿੰਨੀ ਵੀ ਹੋਲਸੇਲ ਰਿਟੇਲ ਸਾਰੀ ਤੇ ਕੀਤੀ ਜਾਂਦੀ ਹੈ।
ਜੀ,
ਜਦੋਂ ਵੀ ਤੁਸੀਂ ਵਿਜ਼ਿਟ, ਜੱਸੀ ਜੀ ਬੈਠੇ ਆ ਜੀ, ਸ਼ਾਪ ਨੰਬਰ 6 ਤੇ ਮੈਂ ਬੈਠਾ ਹੁੰਦਾ ਜੀ, ਜਦੋਂ ਮਰਜ਼ੀ ਤੁਸੀਂ ਆ ਕੇ ਮਿਲ ਸਕਦੇ ਆ।
ਸ਼ਾਪ ਨੰਬਰ 3 ਤੇ ਜੱਸੀ ਜੀ ਬੈਠੇ ਆ ਆਪ। ਹਾਂ ਹਾਂ, ਅਮਨ ਜੀ। ਹਾਂ, ਫੋਨ ਨੰਬਰ ਵੀ ਬੋਲ ਦਿਓ।
ਬਾਕੀ ਤੁਹਾਨੂੰ ਰੇਟ ਸਾਰੇ। ਫੋਨ ਨੰਬਰ ਹੈਗਾ ਜੀ 7009614708।
ਗੁਰਧਿਆਨ ਜੀ, ਹੁਣ ਤੁਸੀਂ ਕਿੰਨੇ ਦਾ ਪਟਾਕਾ ਲੈ ਕੇ ਜਾਓਗੇ? ਵਾਅਦਾ ਕਰੋ।
ਮੈਂ ਲੈ ਕੇ ਜਾਊਂ ਜੀ 10,000 ਦਾ ਤਾਂ।
10,000 ਰੁਪਏ ਦੇ ਇਕੱਲੇ ਵੀ ਜਾ ਜਾਓਗੇ?
ਹਾਂ, ਬਚਾ ਜੂੰਗਾ ਜੀ।
ਚੱਲ ਠੀਕ ਹੈ, ਵਧਾਈਆਂ ਤੁਹਾਨੂੰ ਦੋਨਾਂ ਨੂੰ, ਬਹੁਤ ਬਹੁਤ ਵਧਾਈਆਂ ਜੀ ਦੁਸ਼ਹਿਰੇ ਦੀਆਂ ਸਾਰਿਆਂ ਨੂੰ, ਤੇ ਫਿਰ ਦੀਵਾਲੀ ਦੀਆਂ ਵੀ ਤੁਹਾਨੂੰ ਐਡਵਾਂਸ ਦੇ ਵਿੱਚ ਵਧਾਈਆਂ।
ਧੰਨਵਾਦ ਜੀ ਤੁਹਾਨੂੰ ਬਹੁਤ ਤੁਸੀਂ।
ਦੀਵਾਲੀ ਤੋਂ ਪਹਿਲਾਂ ਇੱਕ ਵਾਰ ਫੇਰ ਆਵਾਂਗੇ ਤੇ ਤੁਹਾਡੀ ਵੀਡੀਓ ਪਾਵਾਂਗੇ ਤੇ ਲੋਕਾਂ ਦਾ ਫਾਇਦਾ ਹੋ ਸਕੇ, ਇਸੇ ਲਈ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਠੀਕ ਹੈ, ਠੀਕ ਹੈ ਜੀ।